ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਬੜਾ ਇੱਕ ਘਿਨਾਉਣਾ ਜਿਹਾ ਕੰਮ ਅ, ਫਰਾਂਸ ਦੇ ਵਿੱਚ ਜਿਹੜਾ ਹੈ ਵਾਪਰਿਆ ਸੀ। ਫਰਾਂਸ ਦੀ ਉਹ ਜਿਹੜੀ ਔਰਤ ਆ, ਉਸਨੇ ਆਪਣੇ ਘਰ ਵਾਲੇ ਦੇ ਉੱਤੇ ਦੋਸ਼ ਲਾਏ ਸੀਗੇ ਵੀ ਉਹ ਉਸ ਨੂੰ ਨਸ਼ੀਲੇ ਪਦਾਰਥ ਖਵਾ ਦਿੰਦਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਕਈ ਬੰਦਿਆਂ ਨੂੰ ਸੱਦਦਾ ਸੀ ਤਾਂ ਜੋ ਉਹਦੇ ਨਾਲ ਉਹ ਰੇਪ ਕਰ ਸਕਣ। ਇਹ ਕਹਿੰਦੀ ਵੀ ਹੁਣ ਬੀਬੀ ਆਪ ਅਦਾਲਤ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਟੈਸਟੀਫਾਈ ਕਰ ਰਹੀ ਆ। ਜਿਜ਼ਲ ਪੈਲੀਕੋਟ ਅ, ਨੇ ਕਹਿੰਦੇ ਵੀ ਅ, ਇੰਨੇ ਜ਼ਿਆਦਾ ਟਰੋਮੇ ਚੋਂ ਲੰਘਣ ਦੇ ਬਾਵਜੂਦ ਵੀ ਅਦਾਲਤ ਵਿੱਚ ਜਾ ਕੇ ਅ, ਇਹ ਸਾਰਾ ਕੁਝ ਜਿਹੜਾ ਉਹ ਦੱਸਿਆ ਹੈਗਾ ਆ। ਡੋਮਿਨਿਕੀ ਪੈਲੀਕੋਟ ਜੋ ਹੁਣ ਇਕਹੱਤਰ ਸਾਲ ਦਾ ਆ, ਉਸ ਦੇ ਉੱਤੇ ਇਹ ਦੋਸ਼ ਆ ਵੀ ਉਸਨੇ ਪੰਜਾਹ ਘੱਟੋ ਘੱਟ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਅ, ਜਿਹੜਾ ਉਹ ਘਰੇ ਸੱਦਿਆ, ਐਗਰੀਵੇਟਿਡ ਰੇਪ ਜਿਹੜਾ ਉਹ ਕਰਾਇਆ ਤੇ ਹੁਣ ਕਹਿੰਦੇ ਵੀ ਉਸ ਨੂੰ ਵੀਹ ਸਾਲ ਤੱਕ ਦੀ ਸਜ਼ਾ ਹੋ ਸਕਦੀ ਆ। ਉਸ ਦੇ ਨਾਲ ਨਾਲ ਪੰਜਾਹ ਹੋਰ ਜਾਣਿਆਂ ਨੂੰ ਵੀ ਜਿਨ੍ਹਾਂ ਨੇ ਇਸ ਪੂਰੀ ਸਕੀਮ ਦੇ ਵਿੱਚ ਭਾਗ ਲਿਆ, ਉਹ ਵੀ ਟਰਾਇਲ ਦਾ ਸਾਹਮਣਾ ਜਿਹੜਾ ਆ ਉਹ ਅ, ਕਰ ਰਹੇ ਹੈਗੇ ਆ। ਸੋ ਅ, ਇਹ ਇਹ ਇੱਕ ਜਿਹੜੀ ਚੀਜ਼ ਆ ਬੜੀ ਘਿਨਾਉਣੀ ਜਿਹੜੀ ਆ ਹਰਜੋਤ ਸਿੰਘ ਜੀ ਅ, ਅ, ਵਾਪਰੀ ਸੀਗੀ। ਕਹਿੰਦੇ ਵੀ ਵੀਹ ਸੌ ਵੀਹ ਦੇ ਅਖੀਰ ਦੇ ਵਿੱਚ ਇਹ ਪਤਾ ਲੱਗਾ ਸੀਗਾ, ਅ, ਇੱਕ ਸਿਕਿਉਰਿਟੀ ਏਜੰਟ ਨੇ ਇਸ ਬੀਬੀ ਦੇ ਘਰ ਵਾਲੇ ਨੂੰ ਚੋਰੀ ਚੋਰੀ ਉਸ ਦੀਆਂ ਤਸਵੀਰਾਂ ਖਿੱਚ ਕੇ ਅ, ਜਿਹੜਾ ਸੁਪਰਮਾਰਕੀਟ ਦੇ ਵਿੱਚ ਖਿੱਚ ਰਿਹਾ ਸੀਗਾ, ਉਦੋਂ ਜਿਹੜਾ ਉਸ ਨੂੰ ਫੜਿਆ ਸੀ, ਜਿਸ ਤੋਂ ਬਾਅਦ ਦੇ ਵਿੱਚ ਉਦੋਂ ਇਸ ਦੀ ਜਾਂਚ ਇਸ ਬੰਦੇ ਦੀ ਹੋਣੀ ਸ਼ੁਰੂ ਹੋਈ, ਫੋਨ ਦੀ, ਕੰਪਿਊਟਰ ਦੀ, ਤੇ ਉੱਥੋਂ ਜਿਹੜਾ ਬਾਅਦ 'ਚ ਪਤਾ ਲੱਗਾ ਵੀ ਇਸ ਨੇ ਤਾਂ ਹਜ਼ਾਰਾਂ ਹੀ ਜਿਹੜੀਆਂ ਫੋਟੋਆਂ ਤੇ ਵੀਡੀਓਆਂ ਹੋਰ ਲੋਕਾਂ ਦੀਆਂ ਆਪਣੀ ਅ, ਘਰਵਾਲੀ ਦੇ ਨਾਲ ਹੀ ਅ, ਜੋ ਇਹ ਘਿਨਾਉਣੇ ਕੰਮ ਕਰਦਿਆਂ ਦੀਆਂ ਉਹਨੇ ਖਿੱਚ ਕੇ ਆਪਣੇ ਕੰਪਿਊਟਰ ਦੇ ਵਿੱਚ ਰੱਖੀਆਂ ਸੀ। ਫਿਰ ਜਿਹੜਾ ਕਹਿੰਦੇ ਵੀ ਇਹ ਪਤਾ ਲੱਗਾ, ਕਹਿੰਦੇ ਵੀ ਦਸ ਸਾਲ ਤੱਕ ਇਹ ਐਲੈਬੋਰੇਟ ਸਿਸਟਮ ਇਸ ਬੰਦੇ ਨੇ ਆਪਣੀ ਹੀ ਘਰਵਾਲੀ ਦੇ ਉਲਟ ਜਿਹੜਾ ਉਹ ਵਰਤਿਆ ਆ ਤੇ ਹੁਣ ਇਹ ਜਿਹੜੀ ਬੀਬੀ ਆ ਮੂਹਰੇ ਆ ਕੇ ਇਹ ਸਾਰਾ ਕੁਝ ਜਿਹੜੀ ਉਹ ਦੱਸ ਰਹੀ ਆ। ਕਹਿੰਦੇ ਵੀ ਜਿਹੜੇ ਪੰਜਾਹ ਜਾਣੇ ਨਾਲ ਉਸ ਦੇ ਘਰ ਵਾਲੇ ਦੇ ਅ, ਅ, ਜਿਹੜਾ ਸਟੈਂਡ ਕਰ ਰਹੇ ਆ ਟਰਾਇਲ, ਉਹਨਾਂ ਦੀ ਉਮਰ ਬਾਈ ਤੋਂ ਸੱਤਰ ਸਾਲ ਦੇ ਦਰਮਿਆਨ ਦੱਸੀ ਜਿਹੜੀ ਉਹ ਅ, ਜਾ ਰਹੀ ਆ। ਸੋ ਅ, ਅ, ਦੇਖ ਲਓ ਹਰਜੋਤ ਸਿੰਘ ਜੀ ਵੀ ਰਿਸ਼ਤਿਆਂ ਨੂੰ ਵੀ ਤਾਰ-ਤਾਰ ਕਰਦਾ ਆ, ਲੋਕਾਂ ਦਾ ਦਿਮਾਗ ਕਿਹੜੇ ਪਾਸੇ ਨੂੰ ਇਹ ਆਵਾ ਜਿਹੜਾ ਉਹ ਉਤਿਆ ਪਿਆ ਆ, ਇਹ ਕੁਝ ਕਹਿ ਨਹੀਂ ਸਕਦਾ। ਉਹ ਬੀਬੀ ਕਹਿੰਦੀ ਆ ਵੀ ਮੈਂ ਅਖੀਰ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਲੜਦੀ ਰਹੂੰਗੀ।